ਇੱਕ ਰੋਡ ਚਾਲੂ ਹੋਣਾ ਸੀ, ਰੋਡ ਚਾਲੂ ਹੋਣਾ ਸੀ ਇਹ ਕੁਰਾਲੀ ਤੋਂ ਲੈ ਕੇ ਏਅਰਪੋਰਟ ਰੋਡ ਤੱਕ ਨੈਸ਼ਨਲ highway ਦਾ ਇੱਕ ਨਵਾਂ ਰੋਡ ਬਣਿਆ।
ਇਤਿਹਾਸਕ ਰੋਡ ਹੈ, ਖਰੜ ਤੋਂ ਫਤਿਹਗੜ੍ਹ ਸਾਹਿਬ ਨੂੰ ਜਾਂਦਾ ਹੈ। ਪੱਚੀ ਤੀਹ ਪਿੰਡ ਹੈ, ਸਾਰੀਆਂ ਪੰਚਾਇਤਾਂ ਤੇ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਇਹ ਧਰਨਾ ਲੱਗਿਆ ਵਾ। ਇਹ ਪੱਚੀ ਤੀਹ ਪਿੰਡਾਂ ਨੂੰ ਨਾ ਇਹਨਾਂ ਨੇ ਚੜ੍ਹਨ ਨੂੰ ਨਾ ਉਤਰਨ ਨੂੰ ਕੋਈ ਰਸਤਾ ਨਹੀਂ ਦਿਆ।
ਸਾਡੇ ਪੱਲੇ ਤਾਂ ਹੁਣ ਉਰੇ ਹੌਰਨ ਰਹਿ ਗਏ ਬਸ ਜੀ।
ਹੂੰ
ਉਹਨਾਂ ਦਾ ਕੱਟ ਦੇ ਰਹੇ ਜੀ, ਜ਼ਮੀਨਾਂ ਸਾਡੀਆਂ, ਸਾਡੇ ਪਿੰਡ ਦੇ ਨਾਂ ਤੇ ਟੋਲ ਪਲਾਜ਼ਾ ਜੀ, ਸਾਨੂੰ ਹੀ ਕਹਿੰਦੇ ਚੜ੍ਹਨ ਨਹੀਂ ਦੇ ਰਹੇ ਉੱਪਰ ਜੀ।
ਹਾਂ, ਬਹੁਤ ਸਾਰੀ ਟ੍ਰੈਫਿਕ ਦੀ ਸਮੱਸਿਆ ਇਹ ਰੋਡ ਹਾਲ, ਪਰ ਇਹ ਸਭ ਹੋਣ ਤੋਂ ਪਹਿਲਾਂ ਹੀ ਇਹ ਰੋਡ ਵਿਵਾਦਾਂ ਦੇ ਵਿੱਚ ਘਿਰ ਗਿਆ। ਸਤਿ ਸ਼੍ਰੀ ਅਕਾਲ, The unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਅੱਜ ਇੱਕ ਰੋਡ ਚਾਲੂ ਹੋਣਾ ਸੀ, ਰੋਡ ਚਾਲੂ ਹੋਣਾ ਸੀ ਇਹ ਕੁਰਾਲੀ ਤੋਂ ਲੈ ਕੇ ਏਅਰਪੋਰਟ ਰੋਡ ਤੱਕ ਨੈਸ਼ਨਲ highway ਦਾ ਇੱਕ ਨਵਾਂ ਰੋਡ ਬਣਿਆ। ਇਕੱਤੀ ਕਿਲੋਮੀਟਰ ਦਾ ਇਹ ਵਕਫਾ ਹੋਊਗਾ, ਜਿਹੜਾ ਬਹੁਤ ਸਾਰੀ ਟ੍ਰੈਫਿਕ ਤੋਂ ਤੁਹਾਨੂੰ ਬਚਾਏਗਾ। ਟ੍ਰੈਫਿਕ ਕਿਹੜੀ ਹੋਏਗੀ? ਜੇਕਰ ਤੁਸੀਂ ਦਿੱਲੀ ਵਾਲੇ ਪਾਸਿਓਂ ਆ ਰਹੇ ਹੋ ਤੇ ਤੁਸੀਂ ਅਨੰਦਪੁਰ ਸਾਹਿਬ ਨੂੰ ਜਾਂ ਮਨਾਲੀ ਵਾਲੇ ਪਾਸੇ ਨੂੰ ਵਾਇਆ ਕੁਰਾਲੀ ਹੋ ਕੇ ਜਾਣਾ ਹੈ, ਤਾਂ ਤੁਹਾਨੂੰ ਜਾਂ ਤਾਂ ਮੋਹਾਲੀ ਐਂਟਰ ਕਰਨਾ ਪੈਂਦਾ ਸੀ, ਜਾਂ ਫਿਰ ਜੇਕਰ ਤੁਸੀਂ ਦੂਜੇ ਪਾਸੇ ਆਉਣਾ ਤਾਂ ਚੰਡੀਗੜ੍ਹ ਦੀ ਉਸ ਟ੍ਰੈਫਿਕ ਦੇ ਵਿੱਚੋਂ ਗੁਜ਼ਰ ਕੇ ਜਾਣਾ ਪੈਂਦਾ ਸੀ। ਔਰ ਸਭ ਤੋਂ ਵੱਡੀ ਗੱਲ ਕਿ ਏਅਰਪੋਰਟ ਨੂੰ ਜਾਣ ਵਾਲੇ ਜਿਹੜੇ ਲੋਕ ਸੀ ਜਾਂ ਜਿਹੜੇ ਲੁਧਿਆਣੇ ਤੋਂ ਆਉਂਦੇ ਸੀ, ਅਨੰਦਪੁਰ ਸਾਹਿਬ ਵਾਲੀ ਸਾਈਡ ਤੋਂ ਆਉਂਦੇ ਸੀ, ਉਹਨਾਂ ਨੂੰ ਏਅਰਪੋਰਟ ਰੋਡ ਜਾਣੀ ਮੋਹਾਲੀ ਦੇ ਵਿੱਚ ਐਂਟਰ ਕਰਕੇ ਏਅਰਪੋਰਟ ਰੋਡ ਤੱਕ ਜਾਣਾ ਪੈਂਦਾ ਸੀ। ਹੁਣ ਉਹ ਸਮੱਸਿਆ ਹੱਲ ਹੋ ਗਈ ਹੈ। ਇਹ ਰੋਡ ਜਿਸ ਰੋਡ ਤੇ ਅਸੀਂ ਖੜੇ ਹੋਏ ਹਾਂ, ਜਿਸ ਦੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹੀ ਰੋਡ ਹੈ। ਇਕੱਤੀ ਕਿਲੋਮੀਟਰ ਦਾ ਵਕਫਾ ਇਸ ਨੇ ਤੈਅ ਕਰਨਾ। ਇਹ ਛੇ ਲੇਨ ਰੋਡ ਹੈ ਔਰ ਬਾਕਮਾਲ ਇਸ ਰੋਡ ਨੂੰ ਬਣਾਇਆ ਗਿਆ ਔਰ ਬਿਨਾਂ ਕਿਸੇ ਦੇਰੀ ਤੁਸੀਂ ਸਾਰੇ ਦਾ ਸਾਰਾ ਸਫ਼ਰ ਜਿਹੜਾ ਹੈ ਉਹ ਤੈਅ ਕਰੋਗੇ। ਇਹ ਰੋਡ ਇੱਕ ਦਸੰਬਰ ਨੂੰ ਚਾਲੂ ਹੋਣਾ ਸੀ, ਇਹ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਣਾ ਸੀ, ਪਰ ਇਹ ਰੋਡ ਹਾਲੇ ਇੱਕ ਮਹੀਨਾ ਹੋਰ ਡਿਲੇ ਹੋਏਗਾ। ਉਹਦੀ ਵਜ੍ਹਾ, ਮੁੱਖ ਵਜ੍ਹਾ ਤਾਂ ਇਹ ਹੈ ਕਿ ਬਹੁਤਾ ਕੰਮ ਵੀ ਜਿਹੜਾ ਇਸ ਰੋਡ ਦਾ ਮੁਕੰਮਲ ਨਹੀਂ ਹੋਇਆ। ਕਈ ਥਾਵਾਂ ਤੇ ਰੋਕਾਂ ਲਾਈਆਂ ਗਈਆਂ ਨੇ। ਜਿਹੜੇ ਲੋਕ ਇਸ ਰੋਡ ਨੂੰ ਥੋੜਾ ਬਹੁਤਾ ਜਾਣਦੇ ਆ, ਉਹ ਆਉਂਦੇ ਜ਼ਰੂਰ ਹੈ, ਪਰ ਉਹਨਾਂ ਨੂੰ ਗੁਜ਼ਰਨਾ ਰੋਂਗ ਸਾਈਡ ਤੋਂ ਹੀ ਪੈਂਦਾ, ਕਿਉਂਕਿ ਬਹੁਤੇ ਰੋਡ ਜਿਹੜੇ ਨੇ ਇਸ ਪਾਸਿਓਂ ਕਈ ਥਾਵਾਂ ਤੋਂ ਬੰਦ ਕੀਤਾ ਹੋਇਆ। ਦੂਜੀ ਵਜ੍ਹਾ ਦੂਜੀ ਵਜ੍ਹਾ ਤੁਹਾਨੂੰ ਅਸੀਂ ਇਹ ਦਿਖਾ ਰਹੇ ਹਾਂ, ਇਹ ਤੁਹਾਨੂੰ ਖੜੇ ਹੋਏ ਟਰੈਕਟਰ ਨਜ਼ਰ ਆ ਰਹੇ ਹੋਣਗੇ, ਟਰੈਕਟਰਾਂ ਤੇ ਲੱਗੇ ਝੰਡੇ ਨਜ਼ਰ ਆ ਰਹੇ ਹੋਣਗੇ, ਤਾਂ ਇੱਥੋਂ ਰੋਡ ਕਿਸਾਨਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਇਸ ਦੀ ਅਗਵਾਈ ਕਰ ਰਹੀ ਹੈ, ਪਰ ਸਿੱਧੇ ਤੌਰ ਤੇ ਮੰਗ ਇਹੋ ਆ ਕਿ ਆਲੇ ਦੁਆਲੇ ਜਿਹੜੇ ਪਿੰਡ ਨੇ, ਜਿਹੜੇ ਲੋਕਾਂ ਨੇ ਆਪਣੇ ਖੇਤਾਂ 'ਚ ਜਾਣਾ ਜਾਂ ਲੋਕਲ ਜਿਨ੍ਹਾਂ ਨੇ ਇੱਥੇ ਗੁਜ਼ਰਨਾ, ਤਾਂ ਉਹਨਾਂ ਦੀ ਮੰਗ ਹੈ ਕਿ ਸਾਨੂੰ ਇੱਕ ਲੋਕਲ ਰੋਡ ਨਹੀਂ ਦਿੱਤਾ ਗਿਆ, ਸਾਨੂੰ ਇੱਥੋਂ ਇਸ ਰੋਡ ਤੇ ਚੜ੍ਹਨ ਦੇ ਵਾਸਤੇ ਕੋਈ ਰਸਤਾ ਨਹੀਂ ਦਿੱਤਾ ਗਿਆ, ਸਾਨੂੰ ਘੁੰਮ ਘੁਮਾ ਕੇ ਆਉਣਾ ਪੈਣਾ ਇਸ ਜਗ੍ਹਾ ਤੇ।
ਕਿ ਜ਼ਮੀਨਾਂ ਸਾਡੀਆਂ, ਜ਼ਮੀਨਾਂ ਦੇ ਟੋਟੇ ਹੋ ਗਏ, ਸਾਨੂੰ ਇੱਥੋਂ ਗੁਜ਼ਰਨਾ ਜਿਹੜਾ ਹੈ ਉਹ ਨਹੀਂ ਮਿਲ ਰਿਹਾ। ਰੋਡ ਬਣ ਗਿਆ, ਲੋਕਾਂ ਦੇ ਸਪੁਰਦ ਹਾਲੇ ਨਹੀਂ ਹੋਇਆ, ਬਹੁਤ ਸਾਰੀ ਟ੍ਰੈਫਿਕ ਦੀ ਸਮੱਸਿਆ ਹੈ ਰੋਡ, ਪਰ ਇਹ ਸਭ ਹੋਣ ਤੋਂ ਪਹਿਲਾਂ ਹੀ ਇਹ ਰੋਡ ਵਿਵਾਦਾਂ ਦੇ ਵਿੱਚ ਘਿਰ ਗਿਆ। ਤੁਸੀਂ ਜੇਕਰ ਦੂਜੇ ਪਾਸੇ ਅਸੀਂ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਰੋਡ ਬਹੁਤ ਜ਼ਿਆਦਾ ਖੁੱਲਾ ਡੁੱਲਾ ਔਰ ਬਹੁਤ ਜ਼ਿਆਦਾ ਸੋਹਣੇ ਤਰੀਕੇ ਨਾਲ ਇਹ ਰੋਡ ਤਿਆਰ ਕਰ ਦਿੱਤਾ ਗਿਆ। ਇਹ ਇਕੱਤੀ ਕਿਲੋਮੀਟਰ ਦਾ ਸਫ਼ਰ ਜਿਹੜਾ ਹੈ ਕੁਝ ਮਿੰਟਾਂ ਦੇ ਵਿੱਚ ਤੁਹਾਡਾ ਖਤਮ ਹੋਏਗਾ, ਜਿਹੜਾ ਇਸ ਤੋਂ ਪਹਿਲਾਂ ਜੇਕਰ ਤੁਸੀਂ ਖਰੜ ਦੇ ਵਿੱਚ ਵੜਦੇ ਸੀ ਜਾਂ ਮੋਹਾਲੀ 'ਚ ਵੜਦੇ ਸੀ ਤਾਂ ਤੁਹਾਨੂੰ ਕਰੀਬ-ਕਰੀਬ ਅੱਧੇ ਘੰਟੇ ਤੋਂ ਲੈ ਕੇ ਡੇਢ ਘੰਟੇ ਦਾ ਸਮਾਂ ਜਿਹੜਾ ਤੁਹਾਨੂੰ ਵੇਸਟ ਕਰਨਾ ਪੈਂਦਾ ਸੀ। ਉਹਦੀ ਇਹ ਸਮੱਸਿਆ ਜਿਹੜਾ ਰੋਡ ਹੈ ਉਹ ਹੱਲ ਕਰਦਾ ਹੈ। ਪਰ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਇਹ ਰੋਡ ਵਿਵਾਦਾਂ 'ਚ ਘਿਰਿਆ, ਜਿਹੜੇ ਲੋਕ ਨੇ ਡਿਮਾਂਡ ਕਰ ਰਹੇ ਹੈ ਇਸ ਰੋਡ ਤੇ ਚੜ੍ਹਨ ਦੇ ਵਾਸਤੇ, ਜਿਨ੍ਹਾਂ ਨੂੰ ਇਹ ਸਮੱਸਿਆ ਆ ਰਹੀ ਹੈ ਉਹ ਲੋਕ ਸਾਡੇ ਨਾਲ ਨੇ। ਧਰਨਾ ਲੱਗਾ ਹੋਇਆ, ਨਾਅਰੇਬਾਜ਼ੀਆਂ ਹੋ ਰਹੀਆਂ, ਐਨ ਐਚ ਏ ਆਈ ਨਾਲ ਮੀਟਿੰਗਾਂ ਚੱਲ ਰਹੀਆਂ, ਪਰ ਉਹਨਾਂ ਮੀਟਿੰਗਾਂ ਦੇ ਵਿੱਚ ਨਤੀਜਾ ਕੀ ਨਿਕਲਦਾ ਇਹ ਹਾਲੇ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਸਟਰਗਲ ਚੱਲ ਰਹੀ ਹੈ। ਤਾਂ ਵੀਰ ਜੀ ਦੱਸੋਗੇ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਜੀ, ਮੈਂ ਅਮਨਦੀਪ ਸਿੰਘ ਮਾਨ, ਪਿੰਡ ਬਜੇੜੀ, ਬੀਕੇਯੂ ਲੱਖੋਵਾਲ।
ਹੂੰ ਕੀ ਕੀ ਸਮੱਸਿਆ ਹੈ ਵੀਰ? ਨੌ ਦਸ ਦਿਨ ਹੋ ਗਏ ਤੁਸੀਂ ਧਰਨਾ ਲਾਈ ਬੈਠੇ ਹੋ, ਰੋਡ ਚਾਲੂ ਹੋਣਾ ਸੀ, ਐਨ ਐਚ ਆਈ ਇਹ ਵੀ ਕਹਿ ਰਿਹਾ ਕਿ ਧਰਨੇ ਲੱਗੇ ਨੇ ਇਸ ਕਰਕੇ ਵੀ ਨਹੀਂ ਅਸੀਂ ਚਾਲੂ ਕਰ ਸਕਦੇ। ਇਹ ਕੀ ਪੂਰਾ ਮਾਮਲਾ ਹੈ?
ਇਹ ਸਮੱਸਿਆ ਵੀਰ ਜੀ ਇਹ ਹੈ ਵੀ ਸਾਡੇ ਪੱਚੀ ਤੀਹ ਪਿੰਡਾਂ ਰੰਧਾਵਾ ਰੋਡ ਹੈ, ਇਤਿਹਾਸਕ ਰੋਡ ਹੈ, ਖਰੜ ਤੋਂ ਫਤਿਹਗੜ੍ਹ ਸਾਹਿਬ ਨੂੰ ਜਾਂਦਾ ਹੈ। ਪੱਚੀ ਤੀਹ ਪਿੰਡ ਹੈ, ਸਾਰੀਆਂ ਪੰਚਾਇਤਾਂ ਤੇ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਇਹ ਧਰਨਾ ਲੱਗਿਆ ਵਾ। ਇਹ ਪੱਚੀ ਤੀਹ ਪਿੰਡਾਂ ਨੂੰ ਨਾ ਇਹਨਾਂ ਨੇ ਚੜ੍ਹਨ ਨੂੰ ਨਾ ਉਤਰਨ ਨੂੰ ਕੋਈ ਰਸਤਾ ਨਹੀਂ ਦਿਆ।
ਹੂੰ
ਜ਼ਮੀਨ ਸਭ ਤੋਂ ਵੱਧ ਇਹ ਪਿੰਡ ਦੀ ਅਕਵਾਇਰ ਹੋਈ ਹੈ ਤੇ ਆਲੇ ਦੁਆਲੇ ਜਗ੍ਹਾ ਹੈ ਵੀ ਹੈ, ਇਹ ਵੀ ਨਹੀਂ ਹੈ ਵੀ ਜਗ੍ਹਾ ਨਹੀਂ ਹੈ ਤਾਂ ਨਹੀਂ ਅਸੀਂ ਰਸਤਾ ਦਿਆ।
ਹੂੰ
ਬੜਾ ਰੋਡ ਹੈ, ਬੜੇ ਰੋਡ ਕਰਕੇ ਇਸ ਕਰਕੇ ਅਸੀਂ ਚਾਹੁੰਦੇ ਤੇ ਪਹਿਲਾਂ ਕਹਿੰਦੇ ਸੀ ਮੀਟਿੰਗਾਂ ਚੱਲ ਰਹੀਆਂ ਏ ਵੀ ਅਸੀਂ ਦਵਾਂਗੇ, ਤੇ ਹੁਣ ਕੋਈ ਹਲੇ ਤੱਕ ਮਤਲਬ ਇਹਨਾਂ ਨੇ ਸਾਨੂੰ ਕੋਈ ਆਸ਼ਵਾਸਨ ਨਹੀਂ ਦਿਆ ਹੈ।
ਹੂੰ ਹੂੰ ਹੂੰ
ਇਸ ਕੋਈ ਆਸ਼ਵਾਸਨ ਨਹੀਂ।
ਹਾਲੇ ਤੱਕ ਕੋਈ ਨਹੀਂ।
ਮੀਟਿੰਗਾਂ ਹੋ ਰਹੀਆਂ, ਅੱਜ ਵੀ ਐਨ ਐਚ ਆਈ ਨਾਲ ਸਾਡੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਜੀ ਆਏ ਬੈਠੇ ਤੇ ਉਹਨਾਂ ਨੇ ਤੇ ਪੰਚਾਇਤਾਂ ਨੇ ਉਹਨਾਂ ਨੇ ਆਉਣਾ ਇੱਥੇ ਮੌਕਾ ਦੇਖਣ, ਤੇ ਫਿਰ ਉਹਨਾਂ ਨਾਲ ਮੀਟਿੰਗ ਹੁੰਦੀ ਵੀ ਕੀ ਹੱਲ ਨਿਕਲਦਾ।
ਹੂੰ ਠੀਕ ਹੈ।
ਜਦੋਂ ਤੱਕ ਸਾਰਥਕ ਹੱਲ ਨਹੀਂ ਨਿਕਲਦਾ ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਾਂਗੇ।
ਹੂੰ ਠੀਕ ਹੈ। ਸਰਪੰਚ ਸਾਹਿਬ, ਕੀ ਮਸਲਾ ਤੁਹਾਡੇ ਐਨ ਐਚ ਆਈ ਏ ਕਹਿ ਕੀ ਰਿਹਾ? ਬੇਸਿਕਲੀ ਤੁਸੀਂ ਗੱਲ ਤਾਂ ਪਿਛਲੇ ਨੌ ਦਸ ਦਿਨਾਂ ਤੋਂ ਰੱਖ ਹੀ ਰਹੇ ਹੋ, ਮਸਲਾ ਹੱਲ ਹੋਣ ਤੱਕ ਪਹੁੰਚ ਰਿਹਾ?
ਹਾਂਜੀ, ਇਹ ਸਾਡਾ ਜਿਹੜਾ ਰੋਡ ਹੈ ਜੀ, ਇਹ ਪੱਚੀ ਤੀਹ ਪਿੰਡਾਂ ਨੂੰ ਸਾਨੂੰ ਚੜ੍ਹਨੇ ਯਾਰ ਉਤਰਨੇ ਨੂੰ ਕੋਈ ਕੱਟ ਨਹੀਂ ਦਿਆ। ਰੰਧਾਵਾ ਰੋਡ ਦਾ ਇਹ ਪੱਚੀ ਤੀਹ ਪਿੰਡ ਹੈ, ਇਹਨਾਂ ਨੂੰ ਕਿਸੇ ਨੂੰ ਚੜ੍ਹਨੇ ਨੂੰ ਅਸੀਂ ਬਹੁਤ ਐਪਲੀਕੇਸ਼ਨਾਂ ਲਾਤੀਆਂ, ਸਾਨੂੰ ਕੋਈ ਹਾਲ ਤੱਕ ਸਾਡੀ ਸੁਣਵਾਈ ਨਹੀਂ ਹੋਈ।
ਹੂੰ ਹੂੰ
ਅਸੀਂ ਹੁਣ ਤਾਂ ਅੱਕ ਕੇ ਧਰਨਾ ਲਾਇਆ।
ਹੂੰ
ਅਸੀਂ ਹੁਣ ਧਰਨਾ ਜਾਂ ਚੱਕੂਗੇ ਜਾਂ ਸਾਡਾ ਕੋਈ ਹੱਲ ਹੋ ਜਾਊਗਾ।
ਹੂੰ ਠੀਕ ਹੈ, ਸਮਝਾਓਗੇ ਮਾੜਾ ਜਿਹਾ ਆ ਕੇ ਇਧਰੋਂ ਕਿਹੜੇ ਪਾਸਿਓਂ ਤੁਸੀਂ ਮੰਗ ਰਹੇ ਹੋ?
ਮੰਗ ਤਾਂ
ਬੇਸਿਕਲੀ ਇਹ ਵੀ ਤਾਂ ਕਹੇਗਾ ਨਾ ਐਨਐਚਆਈ ਕਿ ਸਾਡੇ ਕੋਲ ਤਾਂ ਹੁਣ ਹੱਲ ਹੀ ਇਹਦਾ ਕੋਈ ਨਹੀਂ ਹੈ।
ਸਾਡੀ ਮੰਗ ਤਾਂ ਜੀ ਇੱਕ ਤਾਂ ਇੱਥੇ ਹੀ ਹੈ ਪਹਿਲਾਂ ਹੀ ਰੰਧਾਵਾ ਰੋਡ ਨੂੰ ਵੀ ਇੱਥੇ ਨੂੰ ਸਾਨੂੰ ਉਤਾਰਿਆ ਜਾਵੇ, ਅੱਗੇ ਚੜਾਇਆ ਜਾਵੇ। ਪਰਲੇ ਪਾਸੇ ਵੀ ਜਗ੍ਹਾ ਹੈਗੀ, ਇੱਧਰ ਵੀ ਹੈਗੀ, ਪਰ ਇਹ ਸੁਣਵਾਈ ਕੋਈ ਸੁਣਵਾਈ ਨਹੀਂ ਸਾਡੀ ਕਰ ਰਹੇ।
ਹੂੰ
ਜਗ੍ਹਾ ਬਹੁਤ ਹੈ ਆਲੇ ਦੁਆਲੇ ਪਈ, ਪਰ ਕੋਈ ਸਾਨੂੰ ਹਾਲੀ ਦੱਸ ਨਹੀਂ ਰਹੇ ਵੀ ਕਿੱਥੇ ਨੂੰ ਸਾਨੂੰ ਇਹਨਾਂ ਨੇ ਚੜਾਉਣਾ, ਕਿੱਥੇ ਨੂੰ ਉਤਾਰਨਾ।
ਅੱਛਾ, ਕਿੰਨੇ ਪਿੰਡਾਂ ਦਾ ਸੰਪਰਕ ਹੈ?
ਇਹ
ਕਿੰਨੇ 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 ਕੁ ਪਿੰਡ ਆਲੇ ਦੁਆਲੇ ਹੈਗੇ ਜਿਨ੍ਹਾਂ ਨੂੰ ਇਸ ਦਾ ਫਾਇਦਾ ਹੋਊਗਾ?
ਇਹਨਾਂ ਨੂੰ ਜੀ ਘੱਟੋ ਘੱਟ ਚਾਲੀ ਪੰਤਾਲੀ ਪਿੰਡ ਹੈ ਜੀ।
ਹੂੰ
ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਬਲੌਕ ਕਰਦਾ ਜੀ, ਅੱਧਾ ਅੱਧਾ ਫਤਿਹਗੜ੍ਹ ਜ਼ਿਲ੍ਹਾ ਆਉਂਦਾ ਜੀ ਉਰੇ।
ਹੂੰ ਹੂੰ
ਜੋ ਚੰਡੀਗੜ੍ਹ ਜਾਣਾ ਉਹ ਸਾਰਿਆਂ ਨੂੰ ਫਾਇਦਾ ਜੀ, ਏਅਰਪੋਰਟ ਜਾਣਾ ਸਾਰਿਆਂ ਨੂੰ ਫਾਇਦਾ ਜੀ ਇਹਦਾ।
ਹੂੰ ਨਹੀਂ, ਟੋਲ ਦਾ ਫਿਰ ਕਿਵੇਂ ਮਸਲਾ ਹੱਲ ਹੋਊਗਾ? ਉਹਨਾਂ ਦਾ ਤਾਂ ਮਸਲਾ ਇਹ ਵੀ ਹੁੰਦਾ ਨਾ ਕਿ ਬੰਦਾ ਕੋਈ ਬਚ ਕੇ ਲੰਘ ਨਾ ਜਾਵੇ ਉਧਰੋਂ ਉਧਰੋਂ ਰਸਤਾ ਨਾ।
ਉਹ ਅਸੀਂ ਉਹਨਾਂ ਨੂੰ ਕਿਹਾ ਸੀਗਾ ਐਨਐਚ ਵਾਲਿਆਂ ਨੂੰ ਵੀ ਤੁਸੀਂ ਆਪਣਾ ਬੰਦਾ ਥੱਲਾ ਬਿਠਾ ਲਓ, ਸਾਨੂੰ ਕੱਟ ਦਿਓ ਤੇ ਸਾਡੇ ਪਿੰਡ ਵਾਲੇ ਤੇ ਵੀ ਟੂਲ ਲਓ, ਸਾਨੂੰ ਕੋਈ ਦਿੱਕਤ ਨਹੀਂ, ਬਸ ਸਾਨੂੰ ਰਸਤਾ ਦਿਓ।
ਹੂੰ ਹੂੰ ਅੱਛਾ, ਤੁਸੀਂ ਇਹ ਕਹਿੰਦੇ ਹੋ ਕਿ ਜੇਕਰ ਪਿੰਡ ਵਾਲਿਆਂ ਨੂੰ ਵੀ ਟੋਲ ਲਾਉਣਾ ਚਾਹੁੰਦੇ ਹੋ ਲਾ ਲਓ, ਪਰ ਸਾਨੂੰ ਰਸਤਾ ਦਿਓ।
ਹਾਂ ਹਾਂ, ਰਸਤਾ ਦਿਓ।
ਨਹੀਂ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਜਿਹੜੇ ਤਾਂ ਲੋਕਲ ਪੰਜ ਕਿਲੋਮੀਟਰ ਦੇ ਏਰੀਏ 'ਚ ਹੁੰਨੇ, ਉਹਨਾਂ ਨੂੰ ਚਾਹੇ ਤੁਸੀਂ ਟੋਲ ਫ੍ਰੀ ਰੱਖੋ, ਕਿਉਂਕਿ ਉਹ ਹੁੰਦੀ ਉਹਦੀ ਟਰਮ ਐਂਡ ਕੰਡੀਸ਼ਨ ਹੈ, ਉਹ ਫ੍ਰੀ ਹੋਣਾ ਚਾਹੀਦਾ।
ਹਾਂ ਹੂੰ ਹਾਂ ਠੀਕ ਹੈ।
ਵੀ ਬਾਕੀ ਕੋਈ ਦੂਰ ਤੋਂ ਆ ਰਿਹਾ, ਇੱਧਰ ਉੱਧਰ ਤੋਂ ਆ ਰਿਹਾ, ਉਹਨਾਂ ਦੇ ਆਧਾਰ ਕਾਰਡ ਦੇਖੋ ਤੁਸੀਂ, ਉਹਨਾਂ ਨੂੰ ਤੁਸੀਂ ਟੋਲ ਲਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ।
ਹਾਂ ਹੂੰ ਹੂੰ ਹੂੰ
ਪਰ ਸਾਨੂੰ ਇਹਦੇ ਵਿੱਚ ਬਹੁਤ ਮੁਸ਼ਕਿਲ ਆ ਰਹੀ ਹੈ, ਕਿਉਂਕਿ ਜਦੋਂ ਸਾਨੂੰ ਇੱਥੋਂ ਚੜ੍ਹਨ ਉਤਰਨ ਨੂੰ ਨਹੀਂ ਹੋਊਗਾ, ਅਸੀਂ ਕਿੱਦਾਂ ਜਾਵਾਂਗੇ ਇੱਧਰ ਉੱਧਰ।
ਠੀਕ ਹੈ, ਤੁਸੀਂ ਕਹਿ ਰਹੇ ਹੋ ਕਿ ਇਹ ਵਾਲਾ ਜਿਹੜਾ ਇਹ ਵਾਲਾ ਏਰੀਆ ਹੈ।
ਹਾਂ, ਸਾਡੇ ਪੱਲੇ ਤਾਂ ਹੁਣ ਉਰੇ ਹੌਰਨ ਰਹਿ ਗਏ ਬਸ ਜੀ।
ਹੂੰ
ਉਹਨਾਂ ਦਾ ਕੱਟ ਦੇ ਰਹੇ ਜੀ, ਜ਼ਮੀਨਾਂ ਸਾਡੀਆਂ ਸਾਡੇ ਪਿੰਡ ਦੇ ਨਾਂ ਤੇ ਟੋਲ ਪਲਾਜ਼ਾ ਜੀ, ਸਾਨੂੰ ਹੀ ਕਹਿੰਦੇ ਚੜ੍ਹਨ ਨਹੀਂ ਦੇ ਰਹੇ ਉੱਪਰ ਜੀ।
ਹਾਂ ਹੂੰ
ਇੱਕ ਤਾਂ ਹੁੰਦੀ ਵੀ ਜ਼ਮੀਨ ਨਹੀਂ ਹੈ ਜੀ, ਜਗ੍ਹਾ ਬਹੁਤ ਪਈ, ਇੱਧਰ ਵੀ ਹੈ ਉੱਧਰ ਵੀ ਹੈ, ਪਰ ਇੱਕ ਉਹ ਵੀ ਦੇ ਨਹੀਂ ਰਹੇ ਜੀ।
ਹਾਂ
ਆ ਦੇਖੋ ਜੀ, ਵੀ ਪਹਿਲੇ ਸਾਨੂੰ ਦੇਣੀ ਚਾਹੀਦੀ।
ਇਹ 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 ਰੰਧਾਵਾ ਰੋਡ ਹੈ।
ਹਾਂਜੀ,
ਔਰ ਤੁਸੀਂ ਕਹਿੰਦੇ ਹੋ ਕਿ ਇੱਥੋਂ ਕੱਟ ਦੇ ਦਿਓ ਸਾਨੂੰ, ਇੱਥੋਂ ਇੱਥੋਂ ਮਤਲਬ ਆ ਕੇ
ਹਾਂਜੀ, ਇੱਥੋਂ ਸਾਨੂੰ ਪਰਮਿਸ਼ਨ ਦੇ
ਇਹ ਰੋਡ ਸਾਰਾ ਜੀ ਖਰੜ, ਮੋਹਾਲੀ, ਚੰਡੀਗੜ੍ਹ ਲੱਗਦਾ ਜੀ ਇਹ ਰੋਡ ਸਾਰਾ ਜੀ।
ਤੁਸੀਂ ਰੋਡ ਤੇ ਚੜ੍ਹ ਜਾਓ।
ਹੁਣ ਤੁਸੀਂ ਦੇਖੋ,
ਇੱਧਰ ਫਤਿਹਗੜ੍ਹ ਸਾਹਿਬ ਲੱਗਦਾ ਜੀ।
ਫਤਿਹਗੜ੍ਹ ਸਾਹਿਬ ਚਲੀ ਗਿਆ ਜੀ।
ਜੇ ਸਾਨੂੰ ਇਹ ਕੱਟ ਮਿਲਦਾ ਜੀ, ਇੱਧਰ ਅਸੀਂ ਆਪਣਾ ਬੱਦੀ ਵਗੈਰਾ ਇੱਧਰ ਜਾ ਸਕਦੇ ਜੀ, ਇੱਧਰ ਨੂੰ ਆਪਾਂ ਏਅਰਪੋਰਟ ਜਾ ਸਕਦੇ ਹਾਂ ਜੀ।
ਹਾਂ, ਅੱਛਾ, ਜੇ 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 ਕੱਟ ਨਹੀਂ ਮਿਲ ਰਿਹਾ ਤਾਂ ਫਿਰ ਫਿਰ ਤੁਹਾਨੂੰ ਕਿਹੜੇ ਪਾਸਿਓਂ ਜਾਣਾ ਪੈਂਦਾ?
ਸਾਨੂੰ ਇਹ
ਕਿੰਨੇ ਕਿਲੋਮੀਟਰ ਦਾ
ਸਾਨੂੰ ਫਿਰ ਇੱਧਰੋਂ ਜਾਣਾ ਪਊਗਾ ਜੀ,
ਸਾਨੂੰ ਖਰੜ
ਵਕਫਾ?
ਇਧਰੋਂ ਘੁੰਮ ਕੇ ਰੁੜਕੀ ਜਾਣਾ ਪੈਣਾ, ਬਹੁਤ ਜ਼ਿਆਦਾ ਟਰੈਵਲ ਕਰਨਾ ਪਊਗਾ।
ਤੋਂ ਜੀ ਉਰੋਂ ਦਸ ਪੰਦਰਾਂ ਕਿਲੋਮੀਟਰ ਜਾਣਾ ਪੈਣਾ। ਦਸ ਪੰਦਰਾਂ ਕਿਲੋਮੀਟਰ ਜਾਣਾ ਪੈਣਾ ਜੀ।
ਪੰਦਰਾਂ ਇੱਧਰ ਜਾਣਾ ਪੈਣਾ ਜੀ, ਪੰਦਰਾਂ ਇੱਧਰ
ਪੰਦਰਾਂ ਕਿਲੋਮੀਟਰ ਦਾ ਉਹ ਹੈ ਜੀ।
ਪੈਣਾ ਸਾਨੂੰ ਘੁੰਮਣਾ ਪੈਣਾ ਪੰਦਰਾਂ ਕਿਲੋਮੀਟਰ ਹੋਰ ਜੀ।
ਪੰਦਰਾਂ ਕਿਲੋਮੀਟਰ ਹੋਰ ਘੁੰਮਣਾ ਪਊਗਾ।
ਹਾਂਜੀ ਹਾਂਜੀ।
ਹਾਂਜੀ ਹਾਂ।
ਠੀਕ ਹੈ, ਤਾਂ ਜੀ ਜੀ
ਵੀਰ ਜੀ, ਉਹ ਦੋ ਆਪਸ਼ਨਾਂ ਹੋ ਰਹੀਆਂ ਜੀ ਇਹ ਚ।
ਹੂੰ
ਉਹ ਜਿਵੇਂ ਸਰਵਿਸ ਰੋਡ ਬਣੇ ਹੋਏ।
ਜਿਸ ਜਿਸ ਤਰ੍ਹਾਂ ਉਹ ਸਰਵਿਸ ਰੋਡ ਬਣਿਆ ਹੋਇਆ ਨਾ ਜੀ, ਉਸ ਤੋਂ ਅੱਗੇ ਦੋ ਸੌ ਮੀਟਰ ਅੱਗੇ ਹੋਰ ਹੈ ਜੀ ਇੱਕ ਪੁਲ, ਉਹਦੇ ਨਾਲ ਵੀ ਦੋ ਆਪਸ਼ਨ ਹੈ ਜੀ, ਜੇ ਦੇਣਾ ਚਾਹੇ ਜੀ।
ਹਾਂ, ਵੀ ਜੇ ਇੱਥੇ ਨਹੀਂ ਤਾਂ ਉੱਥੇ ਮਿਲ ਜੇ, ਉਹ ਕੋਈ ਫਰਕ ਨਹੀਂ, ਇੱਕ ਇੱਕ ਡੇਢ ਕਿਲੋਮੀਟਰ ਦਾ ਹੀ ਫਰਕ ਹੈ।
ਹਾਂ ਜੀ, ਹਾਂ ਜੀ, ਜੇ ਦੇਣਾ ਚਾਹੇ। ਨਾ ਨਾ, ਕੋਈ ਕੋਈ ਫਰਕ ਨਹੀਂ ਜੇ ਦੇਣਾ ਚਾਹੇ ਜੀ।
ਤਿੰਨ ਆਪਸ਼ਨਾਂ ਹੈਗੀਆਂ ਜੀ, ਸਲਿੱਪ ਰੋਡ ਵੀ ਬਣੇ ਵੇ।
ਇਹ ਦੋ ਤਿੰਨ ਆਪਸ਼ਨ ਹੈਗੇ ਜੀ ਜੀ ਉੱਥੇ ਜ਼ਮੀਨ ਵੀ ਹੈਗੀ ਜੀ, ਸਾਰਾ ਕੁਝ ਹੈਗਾ ਜੀ ਇਹਨਾਂ ਦਾ।
ਹੂੰ ਹੂੰ ਤਾਂ ਸਿੱਧੇ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਇਹ ਲੋਕ ਕਹਿੰਦੇ ਆ ਕਿ ਭਾਈ ਸਾਨੂੰ ਵਕਤ ਨਾ ਪਾਓ, ਸਾਨੂੰ ਰਸਤਾ ਦਿਓ, ਕਿਉਂਕਿ ਜੇ ਇਹਨਾਂ ਨੂੰ ਰਸਤਾ ਨਹੀਂ ਮਿਲਦਾ ਤਾਂ ਦਸ ਕਿਲੋਮੀਟਰ ਇੱਧਰ ਨੂੰ ਜਾਣਾ ਪਊਗਾ ਜੇਕਰ ਇਸ ਰੋਡ ਤੇ ਚੜ੍ਹਨਾ, ਤੇ ਜਾਂ ਫਿਰ ਉਧਰ ਨੂੰ ਜਾਣਾ ਪੈਣਾ ਬਡਾਲੇ ਵਾਲੇ ਪਾਸੇ ਨੂੰ। ਇਹ ਉਧਰ ਨੂੰ ਵੀ ਦਸ ਕਿਲੋਮੀਟਰ ਹੀ ਹੈ, ਦਸ ਬਾਰਾਂ ਕਿਲੋਮੀਟਰ ਘੁੰਮ ਕੇ ਜਾਣਾ ਪੈਣਾ। ਫਿਲਹਾਲ ਇਹ ਲੋਕ ਹਾਲੇ ਵੀ ਧਰਨੇ ਤੇ ਨੇ, ਪ੍ਰਦਰਸ਼ਨ ਕਰ ਰਹੇ ਆ। ਐਨ ਐਚ ਏ ਆਈ ਨਾਲ ਇਹਨਾਂ ਦੀਆਂ ਮੀਟਿੰਗਾਂ ਜਿਹੜੀਆਂ ਨੇ ਉਹ ਦਿਨ ਪ੍ਰਤੀ ਦਿਨ ਹੋ ਰਹੀਆਂ। ਬਹੁਤ ਸਾਰੀਆਂ ਜਿਹੜੀਆਂ ਸਿਆਸੀ ਜਥੇਬੰਦੀਆਂ ਹੈਗੀਆਂ ਨੇ, ਪਾਰਟੀਆਂ ਹੈਗੀਆਂ ਨੇ, ਇਹਨਾਂ ਦੇ ਸਮਰਥਨ ਦੇ ਵਿੱਚ ਆ ਕੇ ਬੈਠੀਆਂ। ਫਿਲਹਾਲ ਇਸ ਮਸਲੇ ਦਾ ਹੱਲ ਕਿਵੇਂ ਹੁੰਦਾ ਹੈ, ਕਦੋਂ ਹੁੰਦਾ, ਇਹ ਤਾਂ ਦੇਖਣਾ ਲਾਜ਼ਮੀ ਰਹੇਗਾ ਹੀ। ਪਰ ਫਿਲਹਾਲ ਜੇਕਰ ਤੁਸੀਂ ਇਹ ਉਮੀਦ ਕਰ ਰਹੇ ਸੀ ਕਿ ਇਹ ਰੋਡ ਤੁਹਾਨੂੰ ਇੱਕ ਦਸੰਬਰ ਨੂੰ ਸਪੁਰਦ ਹੋ ਜਾਏਗਾ ਤੇ ਤੁਹਾਡਾ ਵਕਫਾ ਜਿਹੜਾ ਹੈ ਉਹ ਜਲਦੀ ਤੈਅ ਹੋ ਜਾਏਗਾ, ਤਾਂ ਉਹਦੇ ਲਈ ਤੁਹਾਨੂੰ ਹਾਲੇ ਹੋਰ ਇੱਕ ਮਹੀਨਾ ਵੇਟ ਕਰਨੀ ਪੈ ਸਕਦੀ ਹੈ। ਆਪਣੇ ਸਹਿਯੋਗੀ ਰਾਜਵਿੰਦਰ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ ਮੋਹਾਲੀ।